ਮੇਰਾ ਨਾਮ ਪਰਮਜੀਤ ਸਿੰਘ ਟੰਡਵਿਠਵਾ ਮੇਰੀ ਲੜਾਈ ਮੈਨੂੰ ਇਹਨਾਂ ਨੇ ਬੰਦਿਆ ਨੇ 6-5 ਬੰਦਿਆਂ ਨੇ ਘੇਰ ਕੇ 9:30 ਵਜੇ ਮੈਨੂੰ 12:02 24 ਨੂੰ ਮੈਨੂੰ ਸੱਟਾਂ ਲਾਈਆਂ 307 ਅੰਮ੍ਰਿਤਪੁਰਾ ਦਾ ਜੋ ਮੈਂ ਅੱਜ ਤੱਕ ਕੋਈ ਕੰਮ ਕਰਨ ਜੋਗਾ ਨਹੀਂਗਾ ਮੇਰੀਆਂ ਸੱਟਾਂ ਇੰਨੀਆਂ ਗੰਭੀਰ ਵਾ ਤੇ ਅੱਜ ਤੱਕ ਪੁਲਸ ਨੇ ਮੇਰਾ ਕੋਈ ਐਫਐਸ ਦਰਜ ਨਹੀਂ ਕੀਤੀ ਮੇਰਾ ਕੋਈ ਇਹਨੇ ਬਣੀ ਬੰਦ ਨਹੀਂ ਦਿੱਤਾ ਜੋ ਕਿ ਅਸੀਂ ਸ਼ਿਕਾਇਤਾਂ ਕਰਦੇ ਆਂ ਜਾਂ ਸਾਡੇ ਇਹਨਾਂ ਨੇ ਇਤਰਾਜ਼ ਵੀ ਪੇਸ਼ ਕੀਤਾ ਹੁਣ ਇਹਨਾਂ ਨੇ ਬਾਅਦ ਚ ਆ ਕੱਲ ਪਰसों ਸਾਡੇ ਕੱਲ ਸਾਡੇ ਬੰਦੇ ਮਾਰਤੇ ਦੋ ਬਲਰਾਜ ਸਿੰਘ ਨਿਰਮਨ ਸਿੰਘ ਇਹ ਹਟਾ ਭਰੀਆ ਆਪਣੀ ਘਰ ਦੀ ਚੜ੍ਹਾਉਣ ਵਾਸਤੇ ਆਇਆ ਹੈਗਾ ਤੇ ਇਹਨਾਂ ਨੇ ਚੋਹਾਂ ਬੰਦਿਆਂ ਨੇ ਪਹਿਲੋ ਘੇਰਿਆ ਤੇ ਮੁੜ ਕੇ ਬਾਅਦ ਦੇ ਵਿੱਚ ਅੰਗਰੇਜ਼ ਨੇ ਉਹਦਾ ਮਤਗੀਦਨ ਦਾ ਆ ਗਿਆ ਇਹਨਾਂ ਨੇ ਗੋਲੀ ਇੰਨੀ ਚਲਾਈ ਜਿਉ ਜੋ ਸਾਡੇ ਬੰਦੇ 5 6 7 ਸੇਮ ਸਿੰਘ ਕੁਲਵਿੰਦਰ ਸਿੰਘ ਗੁਰਪ੍ਰੀਤ ਆਪਣੇ ਮੇਜ ਮੇਜ ਸਿੰਘ ਤੇ ਬਨਾਰਾਜ ਸਿੰਘ ਮਰ ਗਿਆ ਉਚਰਾ ਤੇ ਨਰਮਨ ਸਿੰਘ ਮਰ ਗਿਆ ਇਹਨਾਂ ਨੇ ਸਾਡੇ ਦੰਨੀਆਂ ਬਾਗ ਬੰਦੇ ਗੋਈਆਂ ਚਲਾਈਆਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਬਦਮਾਸ਼ੀਆਂ ਕਰਦੇ ਆ ਇਹ ਜਿਹੜਾ ਰਾਜ ਆਪ ਪਲਦਾ ਇਹਨਾਂ ਨੇ ਬੇੜਾ ਘਰ ਕਾ ਕਿਹੜਾਤਾ ਬੰਦੇ ਦਾ ਹਾਲ ਹੈ ਜੀ ਤੇ ਕੀ ਕਾਰਨ ਕੀ ਹੈ ਯਾਰ ਪੁਰਾਣੀ ਦਾ ਹੁੰਦਾ ਜੀ ਪੁਰਾਣੀ ਬੰਦੇ ਸੀ ਇਹਨਾਂ ਦੀ ਕੋਈ ਥਾਲ ਖੋਲ ਦਾ ਟਕੜਾ ਸਰ ਉਹ ਗਲਟੀ ਦਾ ਇਲਜ਼ਾਮ ਹੈ ਵੀ ਸਾਡੀ ਕੋਈ ਨੁਮਾਈ ਨਹੀਂ ਕੀਤੀ ਜਾ ਰਹੀ ਉਹਨਾਂ ਦੇ ਸੁਣਾਈ ਕਿਉਂ ਨਹੀਂ ਕੀਤੀ ਗਈ ਸਮਾਈ ਪੂਰੀ ਹੋ ਰਹੀ ਹੈ ਸਰ ਉਹ ਕਹਿੰਦੇ ਵੀ ਸਾਡੇ ਕੋ ਰਾਤਿਆਂ ਸਾਡੇ ਕੋ ਕੋਈ ਧਿਆਨ ਨਹੀਂ ਦਿੰਦੇ ਕਿ ਜੇ ਕੋਈ ਕਹੇ ਕਿ ਮੈਨੂੰ ਪਾਰਟ ਮੰਗਦੇ ਖਾਓ ਘੇਰ ਪਿਆ ਦੋਨਾਂ ਪਾਰਟੀਆਂ ਨੇ ਡਾਕਟਰਾਂ ਨੇ ਅਨਫੀਲ ਲੈ ਕੇ ਤੇ ਕਰਕੇ ਬਿਆਨ ਅਸੈਂਬਲੀ ਕਿਰਿਆ ਕੋਈ ਮੌਕੇ ਦੇ ਗਵਾਹ ਦੀ ਬਿਆਨ ਨਹੀਂ ਮੌਕੇ ਦੇ ਗਵਾਹ ਜਿਹੜੇ ਬਿਆਨ ਅਸੈਂਬਲ ਵਿੱਚ ਜਿਹੜੇ ਲੜਾਈ ਸਾਹਮਣੇ ਬੰਦੇ ਉਹਨਾਂ ਦੇ ਬਿਆਨ ਲੈਣੇ ਹੋਦੇ ਆਪਾਂ ਕੋਈ ਮੌਕੇ ਦੀ ਸੀਸੀਟੀਵੀ ਰੈਕਟ ਪਈ ਹੈ ਰੈਕਟ ਅਜੇ ਕੋਈ ਨਹੀਂ ਪਈ